ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸਿਓ ਆਪਣਾ
ਨਾਮ ਜਸਵਿੰਦਰ ਸਿੰਘ ਆ, ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਸਰੀਰ ਤਹਿਸੀਲ ਰਾਮਪੁਰਾ ਫੂਲ ਵੀਰੇ।
ਤੇ ਮੋਬਾਈਲ ਨੰਬਰ ਆਪਣਾ।
ਅਠਾਨਵੇਂ ਸੱਤ ਸੌ ਬਾਈ ਬੱਤੀ ਇੱਕ ਸੌ ਅੜਤਾਲੀ।
ਅਠਾਨਵੇਂ ਸੱਤ ਸੌ ਬਾਈ ਬੱਤੀ ਇੱਕ ਸੌ ਅੜਤਾਲੀ।
ਇੱਕ ਸੌ ਅੜਤਾਲੀ।
ਦੋ ਗੱਭਣਾਂ ਵਹਿੜਾਂ ਦਿਖਾਵਾਂਗੇ। ਇਹਦੀ ਪਹਿਲੇ ਨੰਬਰ ਤੇ ਵਹਿੜ ਦੇਖਦੇ ਹਾਂ, ਕਿਹੜਾ ਸੂਆ ਸੂੰਦੀ ਹੈ, ਕੈ ਕੁ ਦਿਨ ਲੈਂਦੀ ਹੈ ਜੀ?
ਇਹ ਦੂਜਾ ਸੂੰਦੀ ਹੈ ਵੀਰੇ। ਇਹ ਸੋਲਾਂ ਤਰੀਕ ਨੂੰ ਦਿਨ ਪੂਰੇ, ਅੱਜ ਬਾਰਾਂ ਹੋ ਗਈ ਵੀਰੇ, ਚਾਰ ਦਿਨ ਰਹਿੰਦੇ ਨੇ।
ਚਾਰ ਦਿਨ ਸੂਣ ਚ ਬਾਕੀ ਹੈ, ਇੱਕ ਅੱਧਾ ਦਿਨ ਉੱਪਰ ਥੱਲੇ ਵੀ ਲੈ ਸਕਦੇ ਆ।
ਹਾਂ, ਬਾਕੀ ਠੰਡੀ ਠੁੰਡੀ ਬਹੁਤ ਆ ਬੱਚੀ, ਬਾਕੀ ਲੇਵਾ ਲੂਵਾ ਦਿਖਾ ਦੇ ਵੀਰੇ।
ਠੀਕ ਹੈ, ਠੀਕ ਹੈ। ਥਣ ਚਾਰੇ ਨਿਖੜਵੇਂ ਸਾਫ ਸੁਥਰੇ ਹਨਾ ਵਿੱਥੀ ਦੇ। ਸੋ ਥਣ ਦੇਖੋ ਜਮਾ ਨਿੰਬੂ ਦੇ ਬਾਗ ਵਾਂਗੂ।
ਹਾਂ, ਬਾਕੀ ਲੇਵਾ ਲੂਵਾ ਬਹੁਤ ਚੰਗਾ ਬੱਚੀ ਦਾ।
ਤੇ ਪਹਿਲੇ ਸੂਏ ਦਾ ਇਹਦਾ ਰਿਕਾਰਡ ਕੀ ਰਿਹਾ ਦੱਸਿਆ ਮਾਲਕ ਨੇ ਆਪਾਂ ਨੂੰ?
ਛੱਬੀ ਕਿਲੋ ਦਾ ਭਲੂਣ ਦਾ ਦੱਸਿਆ ਵੀਰੇ,
ਅੰਦਾਜ਼ਾ ਲਾ ਸਕੀ, ਮੂਹਰੇ ਮੌਸਮ ਗਰਮੀ ਦਾ ਹੁੰਦਾਗਾ ਵੀ ਵੀ ਪੱਚੀ ਲੀਟਰ ਮੰਨ ਕੇ ਦੁੱਧ ਲੈ ਲਵੇ।
ਪੱਚੀ ਦਾ ਇਹ ਖੁੱਲਾ ਕੱਢਣਾ ਜੀ। ਹਾਂ, ਖੁੱਲਾ ਮੰਨ ਕੇ ਲੱਗੇ, ਉਹ ਤਾਂ ਤੀਹ ਬੱਤੀ ਵਾਲੀ ਆ, ਪਰ ਪੱਚੀ ਆਪਾਂ ਗਰਮੀ ਦੇ ਹਿਸਾਬ ਨਾਲ।
ਤੇ ਚੀਪਾ ਚੂਪਾ ਓਕੇ ਆ ਸਾਰੇ ਥਣਾਂ ਦਾ।
ਹਾਂ, ਓਕੇ ਆ ਵੀਰੇ ਜਮਾ।
ਰੇਟ ਇਹਦਾ ਕੀ ਰਹੂਗਾ?
ਇਹਦਾ ਰੇਟ ਜਾਇਜ਼ ਪਝੱਤਰ ਹਜ਼ਾਰ ਰੁਪਈਆ, ਅੱਸੀ ਪਚਾਸੀ ਵਾਲਾ ਨਹੀਂ ਅੱਡੀ ਬੈਠ ਨੂੰ, ਪਰ ਆਪਾਂ ਪਝੱਤਰ ਹਜ਼ਾਰ ਰੁਪਈਏ ਕਰਾਂਗੇ।
ਇਹ ਜੋ ਨਰਮ ਹੋ ਜੂਗੀ ਤੋਰੀ ਬਾਹਰ ਨੂੰ।
ਹਾਂ, ਮਾੜਾ ਮੋਟਾ ਮਾਨਤਾ
ਸੋ ਵੀਰੋ ਪਚੱਤਰ ਹਜ਼ਾਰ ਰੁਪਇਆ ਡਿਮਾਂਡ ਆ, ਇਹਦੇ ਵਿੱਚੋਂ ਥੋੜਾ ਬਹੁਤਾ ਬਣਦਾ ਮਾਣ ਤਾਨ ਤੁਹਾਡਾ ਹੋ ਜਾਊਗਾ। ਚੌਵੀ ਤੋਂ ਪੱਚੀ ਲੀਟਰ ਦੁੱਧ ਮੰਨ ਕੇ ਖਰੀਦਦਾਰੀ ਕਰ ਸਕਦੇ ਹੋ। ਸੂਆ ਮਾਲਕਾਂ ਦੇ ਦੱਸਣ ਅਨੁਸਾਰ ਦੂਜਾ ਸੂਆ ਸੂੰਦੀ ਪਈ ਆ ਤੇ ਲੇਵੇ ਦੀ ਪੂਰੀ ਸਾਫ ਸੁਥਰੀ ਆ। ਚਾਰੇ ਥਣ ਨਿਖੜਵੇਂ ਸਾਫ ਸੁਥਰੇ ਵਿੱਥੀ ਤੇ ਤੇ ਕੁਆਲਿਟੀ ਵਗੈਰਾ ਬੈਠ ਚ ਵਧੀਆ ਹੈਗੀ। ਜਿੰਦ ਜਾਨ ਤੇ ਹਵਾਨਾ ਦੇਖੋ ਅੱਗੇ ਪਿੱਛੇ ਦਾ ਬਿਲਕੁਲ ਜਵਾਨ ਆ, ਸੌਰੀ ਹਵਾਨਾ ਗਾ।
ਦਿਖਾ ਦੇ ਬਾਈ ਨਾੜਾ ਨੂਣਾ, ਬਾਕੀ ਠੰਡੀ ਠੰਡੀ ਬਹੁਤ ਆ ਬੱਚੀ ਦੀ, ਮਾਟੀ ਥੱਲੇ ਬੈਠਾ ਤੇ।
ਠੀਕ ਹੈ। ਸੋ ਮਿਲਕ ਵੇਨ ਵਗੈਰਾ ਦੇਖੋ ਤੇ ਸਾਫ ਸੁਥਰੀ, ਚਾਰੇ ਥਣ ਨਿਖੜਵੇਂ ਵਿੱਥੀ ਤੇ ਹਨਾ।
ਹਾਂ,
ਤੇ ਰਾਜੀ ਸਮੀ ਬੜੀ ਬਹੁਤ ਆ, ਕੋਈ ਇਹ ਨਹੀਂ ਗੱਲ ਵੀ ਲਿੱਸੀ ਨਾ ਵੀ ਕਿਸੇ ਪਾਸੋਂ। ਸੋ ਡਿਮਾਂਡ ਸਿਰਫ ਇਹਦੀ ਹੈਗੀ ਆ ਪਚੱਤਰ ਹਜ਼ਾਰ ਰੁਪਈਆ। ਮੰਗਣ ਨੂੰ ਵੀਰ ਕਹਿੰਦਾ ਅੱਸੀ ਮੰਗ ਲਈਏ, ਪਚਾਸੀ ਮੰਗ ਲਈਏ, ਪਰ ਪਚੱਤਰ ਹਜ਼ਾਰ ਦੇ ਵਿੱਚੋਂ ਨਰਮ ਹੋ ਜੂ। ਸੋ ਹਵਾਨਾ ਦੇਖੋ ਅੱਗੇ ਪਿੱਛੇ ਦਾ ਹਵਾਨਾ, ਅੱਗੇ ਵੀ ਝੁਕਾ ਉਹਨਾਂ ਦੇ ਪਿੱਛੇ।
ਉਨਾ ਹੀ ਲੇਵਾ ਮੁਰਿਆ ਵੀਰੇ, ਉਨਾ ਹੀ ਮਗਰ ਨੂੰ ਲੇਵਾ।
ਠੀਕ ਹੈ। ਸੋ ਥਣ ਦੇਖੋ ਚਾਰੇ ਨਿਖੜਵੇਂ, ਦੂਸਰੇ ਥਣ ਨੂੰ ਦੂਸਰਾ ਥਣ ਲੁਕਾਉਂਦਾ ਪਿਆ। ਮਿਲਕ ਵੇਨ ਦੇਖੋ ਚੰਗੀ ਦਿਖਾਈ ਦਿੰਦੀ ਹੈ ਤੇ ਠੰਡੀ ਸੀਲ ਦਾ ਕੋਈ ਅੰਤ ਹੀ ਨਹੀਂ ਹੈ।
ਠੰਡੀ ਦਾ ਬਾਹਲੀ ਹੈ ਵੀਰੇ, ਮਾਟੀ।
ਠੀਕ ਹੈ। ਲਗਭਗ ਦੋ ਤਿੰਨ ਦਿਨ ਕੱਢੂ, ਤਿਆਰੀ ਦੇ ਨਜ਼ਦੀਕ ਹੀ ਆ।
ਹਾਂ, ਤਿਆਰੀ ਜੀ ਆ ਬਸ ਵੀਰੇ।
ਅੱਗੇ ਦੋ ਨੰਬਰ ਵਹਿੜ ਦੇਖਦੇ ਜਿਹੜੀ ਆਪਾਂ,
ਇਹ ਭਲੂਣ ਸੂੰਦੀ ਹੈ ਵੀਰੇ।
ਪਲੂਣ ਪਹਿਲਾ ਸੂਆ, ਦੰਦੋ ਹੋ ਚੌਕੀ ਲਗਭਗ, ਥੋੜੀ ਕੱਚੀ ਜ਼ਿਆਦਾ ਲੱਗਦੀ ਹੈ ਨਾ।
ਹਾਂ, ਚੌਕੀ ਹੋਊਗੀ ਅੰਦਰ ਤੋਂ। ਹਾਂ, ਕੱਚੀ ਆ ਥੋੜੀ ਜਿਹੀ, ਠੰਡੀ ਠੰਡੀ ਬੱਚੀ ਹੈ ਵੀ ਬਹੁਤ ਆ ਵੀਰੇ। ਲੈ ਇਹ ਲਈ ਹੋਏ ਹਫਤਾ ਦਾ ਆਰਾਮ ਨਾਲ।
ਕੱਢ ਜੂ ਅੱਠ ਦਸ ਦਿਨ। ਠੀਕ ਹੈ, ਹਫਤਾ ਅੱਠ ਦਿਨ ਲੈ ਸਕਦੀ ਆ।
ਹਾਂ, ਲੈ ਢਿੱਲਾ ਢੁੱਲਾ ਬਹੁਤ ਆ ਬੱਚੀ ਦੀ।
ਇਹਦਾ ਹਵਾਨਾ ਬੋਡੀ ਵੇਟ ਦੇਖ ਕੇ ਆਪਾਂ ਤੋਂ ਕੱਦ ਕਾਠ ਤੋਂ ਅੰਦਾਜ਼ਾ ਲਾ ਸਕੀਏ ਵੀ ਕਿੰਨੇ ਕੁ ਦੁੱਧ ਵਾਲੀ ਹੈ।
ਇਹ ਸੋਲਾਂ ਸਤਾਰਾਂ ਕਿਲੋ, ਸੋਲਾਂ ਦਾ ਖੁੱਲਾ ਮੰਨ ਕੇ ਲੈ ਕੇ ਜਾਵੇ ਅਗਲਾ ਵੀਰੇ।
ਤੇ ਭਾਅ ਇਹਦਾ ਕੀ ਰਹੂਗਾ?
ਇਹਦਾ ਜਮਾਂ ਦੇਣ ਲੈਣ ਬਵੰਜਾ ਹਜ਼ਾਰ ਰੁਪਈਆ, ਮਾਨ ਤਾਨ ਕਰਦੇ ਆ।
ਮਾੜਾ ਮੋਟਾ ਮਾਨਤਾਨ ਤੋਰੀ ਬਾਹਰ ਨੂੰ। ਸੋ ਵੀਰੋ ਦੂਜੇ ਨੰਬਰ ਤੇ ਬਵੰਜਾ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜੂ। ਪੰਦਰਾਂ ਸੋਲਾਂ ਪੰਦਰਾਂ ਸੋਲਾਂ ਪੰਦਰਾਂ ਮੰਨ ਕੇ ਲੈ ਲਿਓ।
ਇੰਨਾ ਕੁ ਦੁੱਧ ਤੋਂ ਬੈੜ ਨਰਮ ਰਹਿੰਦੀ ਨਹੀਂ। ਕੱਦ ਕਾਠ ਵਧੀਆ, ਭਲੀ ਪੁਲੀ, ਬਾਕੀ ਸ਼ਾਈਨਿੰਗ ਵਗੈਰਾ ਬਹੁਤ ਆ, ਰਾਜੀ ਸਮੀ ਭਲੀ ਵੀ, ਲਿੱਸੀ ਨਾ ਵੀ ਨਹੀਂ ਕਿਸੇ ਪਾਸਿਓਂ ਤੇ ਪੂਰੀ ਸਾਫ ਸੁਥਰੀ ਆ। ਸੋ ਦੇਖੋ ਕੱਦ ਬੈੜ ਦੇਖੋ ਬੈੜ ਦਾ ਪੂਰਾ ਰਾਜੀ, ਬਾਕੀ ਠੰਡੀ ਦਾ ਕੋਈ ਅੰਤ ਨਹੀਂ।
ਬਾਕੀ ਠੰਡੀ ਠੰਡੀ ਬਹੁਤ ਆ ਵੀਰੇ। ਲੈ ਇੱਥੇ ਛੱਡ ਕੇ ਭਾਵੇਂ ਥੱਲੇ ਬੈਠਾ ਰਹੇ ਬੱਚੇ, ਢਿੱਲਾ ਢੁੱਲਾ ਲੈ ਬੱਚੀਆਂ ਬਹੁਤ ਹੁੰਦੀਆਂ ਨੇ।
ਬਾਕੀ ਰੇਟ ਵੀ ਜੈਨੂਅਨ, ਇਦਾਂ ਰੇਟ ਮਿਲਦਾ ਵੀ ਹੈ ਨਹੀਂ।
ਹਾਂ ਵੀਰੇ,
ਸੋ ਵੀਰੋ ਬਵੰਜਾ ਹਜ਼ਾਰ, ਪੱਚੀ ਤੀਹ ਹਜ਼ਾਰ ਦੀ ਪਾਲਕ ਵੱਛੀ ਵੇਚ ਜਾਂਦੀ ਆ। ਇਹਨੇ ਆਪਾਂ ਨੂੰ ਪਤਾ ਆਪਣੇ ਘਰੇ ਜਾ ਕੇ ਸੂਪੂਗੀ। ਕਈ ਵਾਰ ਵੀਰ ਕਹਿੰਦਾ ਸੀ ਸੂਈ ਵੀ ਲੈਤੀ, ਜੇਰ ਵਿੱਚ ਰਹਿ ਗਈ, ਫਲਾਨਾ ਹੋ ਗਿਆ, ਧੌਂਕਾ ਹੋ ਗਿਆ। ਸੋ ਬਵੰਜਾ ਹਜ਼ਾਰ ਦੇ ਵਿੱਚ ਪੂਰੇ ਕੱਦ ਬੈੱਡ ਵਾਲੀ ਆ।
ਬਾਕੀ ਠੰਡੀ ਠੰਡੀ ਬਾਹਲੀ ਆ ਵੀਰੇ, ਨਿਆ ਠੰਡੀ ਬਾਹਲੀ ਆ ਲੈ।
ਬਾਕੀ ਮੜੇ ਨਾਲ ਖੜੀ ਵੀਰੇ ਯਾਰ, ਬਵੰਜਾ ਹਜ਼ਾਰ ਦਾ ਭਾਸ।
ਬਾਕੀ ਮੋਢੇ ਦੇ ਬਰਾਬਰ ਆਉਂਦੀ ਆ, ਆਪਣੇ ਕੱਦ ਵਾਲੀ ਹੈਗੀ।
ਬਾਕੀ ਇਧਰ ਹੀ ਲੈਤੀ ਵੀ ਵਾਲੀ ਭਾਅ ਹਨਾ, ਤਾਂ ਬਵੰਜਾ ਕਹਿੰਦਾ ਨਹੀਂ, ਮੰਗਣ ਦਾ ਪੈਂਹਠ ਅਠਾਹਠ ਹੀ ਮੰਗ ਲੈਂਦਾ ਭਾਵੇਂ।
ਹਾਂ ਹਾਂ ਵੀਰੇ, ਕੋਈ ਬਾਹਲਾ ਨਹੀਂ ਹੈਗਾ।
ਤੇ ਨੰਬਰ ਬੋਲੀ ਆਪਣਾ।
ਅਠਾਨਵੇਂ ਸੱਤ ਸੌ ਬਾਈ ਬੱਤੀ ਇੱਕ ਸੌ ਅੜਤਾਲੀ, ਜ਼ਿਲ੍ਹਾ ਬਠਿੰਡਾ।
ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ ਪੈ ਗਿਆ, ਰਾਮਪੁਰਾ ਦੇ ਤੱਪੇ ਦੇ ਸੈਂਟਰ 'ਚ ਪਿੰਡ ਪੈਂਦਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।